ਸਵਾਗਤ ਹੈ ਅੱਜ ਕੇ ਵਲੋਗ ਮਾ। ਤੇ ਬਈ ਖੁਰਲੀਆਂ ਨੂੰ ਵੀ ਲਪਾਈ ਹੋ ਗਈ ਸੀ, ਬਾਕੀ ਪੌੜੀ ਵੀ ਲੱਗੀ ਬਣਨ। ਤੇ ਅੰਦਰ ਵਾਲੀਆਂ ਖੁਰਲੀਆਂ ਨੂੰ ਵੀ ਹੋ ਗਈ ਤੀ ਲਪਾਈ। ਤੇ ਪੈਪ ਜੇ ਕੱਢ ਲਏ ਤੇ ਪਹਿਲਾਂ ਹੀ ਖੁਰਲੀਆਂ ਕਰਕੇ, ਬਾਕੀ ਫਰਸ਼ ਪਾ ਦੇਣਾ ਥੱਲੇ। ਤੇ ਤੂੜੀ ਵਾਲਾ ਤਾਂ ਇਹ ਬਈ ਡੂੰਘਾ ਹੀ ਰੱਖਣਾ, ਫੁੱਟ ਡੇਢ ਫੁੱਟ ਡੂੰਘਾ ਰੱਖਣਾ ਆਪਾਂ ਨੇ ਆਹ। ਤੇ ਬਾਕੀ ਚੱਲ ਰਿਹਾ ਪੌੜੀ ਦਾ ਕੰਮ। ਤੇ ਖੁੱਲਣ ਵਾਲਾ ਲੈਂਟਰ ਵੀ ਬਸ ਅੱਠ ਕੁ ਦਿਨ ਹੋਰ ਰੱਖੂਗੇ ਇਹਨੂੰ। ਬਾਕੀ ਪਾਣੀ ਲਾਣਾ ਤਾਂ ਬੰਦ ਕਰ ਦਿਆ ਇਹਦਾ। ਤੇ ਹੋ ਗਈਆਂ ਖੁਰਲੀਆਂ ਵੀ ਤਿਆਰ, ਬਸ ਬਾਹਰ ਵਾਲੀ ਵੀ ਕਰਤੀ ਸੀ। ਰੇਤੇ ਦਾ ਗੇੜਾ ਲਾ ਦਿਆ ਤੇ ਇੱਕ ਟੈਂਪੂ ਭਰ ਲਿਆ ਇਹਦੇ। ਰੇਤਾ ਤਾਰ ਦਿਆ ਵਾ ਤੇ ਉੱਪਰ ਚੜਾਇਆ ਵਾ ਪਾਣੀ। ਇੱਟਾਂ ਚੜਾਤੀਆਂ ਸਾਰੀਆਂ, ਤਿੰਨ ਹਜ਼ਾਰ ਇੱਟ ਦੀ। ਤੇ ਰਹਿ ਗਈ ਹੋਣੀ ਚਾਰ ਸੌ ਪੰਜ ਸੌ ਇੱਟ ਰਹਿ ਗਈ ਹੋਣੀ, ਬਾਕੀ ਥੱਲੇ ਪਈ ਹੈ। ਬਾਕੀ ਸਾਰੀ ਉੱਪਰ ਚੜਾ ਦੀ। ਕੁਛ ਕੁ ਇੱਟਾਂ ਇਮਾਂ ਲੱਗ ਗਈਆਂ ਪੌੜੀ ਮਾ। ਬਾਕੀ ਦੇਖ ਲਓ ਵੀ ਪੌੜੀ ਹੋ ਗਈ ਰੈਡੀ। ਤੇ ਜਿਹੜੀ ਲਪਾਈ ਲਪੂਈ ਜੀ ਕਰਨੀ ਹੈ, ਪਲਾਸਟਰ ਜਾਂ ਉਹ ਕਰ ਹੋਊਗਾ। ਕੰਪਲੀਟ ਚੜ ਗਈ। ਤੇ ਬਾਕੀ ਇਹ ਵੀ ਦੋ ਦੋ ਚੱਕ ਹੋਣਗੀਆਂ ਪਲੇਟਾਂ ਲੈਂਟਰ ਵਾਲੀਆਂ, ਇੱਕ ਆਹ ਵਾਲੀ ਤੇ ਇੱਕ ਆਹ। ਬਾਕੀ ਚੱਲਦੇ ਆ ਉੱਪਰ ਤੇ ਕੱਲ ਨੂੰ ਪਰਸੋਂ ਨੂੰ ਚੜੂੰਗੇ ਪੌੜੀ ਪੇ, ਇੰਨੇ ਹਲੀ ਗਰਮ ਹੈ, ਨਰਮ ਹੈ। ਆ ਬਈ ਇਹ ਵੀ ਲਾ ਦੀਆਂ ਗਰਿੱਲਾਂ, ਫਿੱਟ ਕਰਤੀਆਂ। ਤੇ ਇਹਨਾਂ ਦੀ ਫਰੇਮਾਂ ਵੀ ਪਈਆਂ ਜਾਲੀ ਵਾਲੀਆਂ, ਤੇ ਉਹ ਵੀ ਫਿੱਟ ਕਰ ਦੇਣੀਆਂ ਫਿਰ। ਉਹ ਫਿੱਟ ਕਰਕੇ ਫਿਰ ਪਰਸੋਂ ਨੂੰ ਤੇ ਪਰਲੀਆਂ ਬੱਲੀਆਂ ਖੋਲੂੰਗੇ, ਤੂੜੀ ਵਾਲੇ ਕਮਰੇ ਦੀਆਂ। ਆ ਕੇ ਉੱਪਰ ਆ ਗਏ ਆਪਾਂ, ਫਰੇਮਾਂ ਲੱਗ ਜਾਣੀਆਂ, ਲਪਾਈ ਹੋ ਜਾਣੀ ਫਿਰ। ਤੇ ਇੱਟਾਂ ਉੱਟਾਂ ਚੜਾ ਦੀਆਂ ਕੋਠੇ 'ਤੇ, ਪਾਣੀ ਦੇ ਰਹੇ। ਬਾਕੀ ਕਬੂਤਰ ਬੈਠ ਗਏ ਤੇ ਤਾਰਨ ਲੱਗੇ ਤੇ ਉਤਰਦੇ ਨਹੀਂ। ਉਹ ਦੜ ਤੋੜ ਗਿਆ। ਲੋ ਬਈ, ਤੇ ਹੋ ਗਿਆ ਕੰਮ ਸ਼ੁਰੂ, ਮੱਥਾ ਟੇਕ ਲਿਆ ਤੇ ਉੱਪਰ ਹੋ ਗਿਆ ਸ਼ੁਰੂ ਕੰਮ। ਲੋ ਬਈ, ਤੇ ਕਾਲਜ ਕਿੰਨੀ ਦਾ ਗੇੜਾ ਮਾਰਿਆ ਇਹਦੇ। ਬਾਕੀ ਉੱਪਰ ਵੀ ਚੱਲ ਰਹੀ ਚਨਾਈ, ਅੱਧੀਆਂ ਅੱਧੀਆਂ ਕੰਧਾਂ ਤਾਂ ਹੋ ਗਈਆਂ। ਬਾਕੀ ਥੱਲੇ ਵੀ ਚੱਲ ਰਿਹਾ ਕੰਮ, ਇੱਟਾਂ ਢੋ ਰਹੇ ਜਿਹੜੀਆਂ ਰਹਿ ਗਈਆਂ ਨੇ। ਤੇ ਚੱਲਦੇ ਆ ਛਬੀਲ ਦਾ ਸਮਾਨ ਲੈਣ, ਉਹ ਆਉਂਗੇ ਅਗਲੇ ਬਲੌਗ ਮਾ। ਤੇ ਠੀਕ ਹੈ ਜੀ।